ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਅੱਠਵੀਂ ਪੌੜੀ ਵਿੱਚ ਮਹਾਰਾਜ ਕਿਰਪਾ ਕੀਤੀ। ਹਜ਼ੂਰ ਕਹਿੰਦੇ, ਸੁਪਨੇ ਨਾਲ ਚਿੱਤ ਲਾਇਆ ਹੈ। ਮਹਾਰਾਜ, ਸੁਪਨਾ ਕੀ? ਜਿਹੜਾ ਸੁੱਤਿਆਂ ਹੋਇਆਂ ਆਇਆ, ਤੇ ਜੇ ਕੋਈ ਚੰਗਾ ਹੈ, ਕੋਈ ਖਿਆਲੀ ਪੁਲਾਓ ਹੈ ਵੀ ਆਹ ਕੁਝ ਮਿਲ ਗਿਆ ਜਿਹਦੀ ਆਸ ਨਹੀਂ, ਫਿਰ ਬੰਦਾ ਉਹਦੇ ਤੇ ਆਸਵੰਦ ਹੋ ਜਾਂਦਾ ਵੀ ਹੋ ਸਕਦਾ ਇੱਦਾਂ ਹੋ ਜਾਏ। ਭਾਵੇਂ ਕਿ ਮਹਾਰਾਜ ਕਹਿੰਦੇ ਸੰਸਾਰ ਵੀ ਸੁਪਨੇ ਜੈਸਾ ਹੈ, ਕੋਈ ਬਹੁਤਾ ਵੱਡਾ ਇਹਦਾ ਰੋਲ ਨਹੀਂ ਹੈ। ਜਿਵੇਂ ਸੁਪਨਾ ਆਇਆ ਤੇ ਭੁੱਲ ਜਾਂਦਾ, ਇਸੇ ਤਰ੍ਹਾਂ ਇਹ ਸੰਸਾਰ ਵੀ ਸੁਪਨੇ ਦੇ ਨਿਆਈਂ ਹੈ। ਹੁਣ ਚਿੱਤ ਇਹਦੇ ਨਾਲ ਜੋੜ ਲਿਆ। ਇੱਕ ਕਈ ਵਾਰ ਆਪਾਂ ਆਖਾਂਗੇ ਵੀ ਸੁਪਨੇ ਕਿਉਂ ਆਉਂਦੇ ਆ? ਕਿਉਂਕਿ ਜਿਹੜੀ ਚੀਜ਼ ਚੇਤਨ ਮਨ ਵਿੱਚ ਹੁੰਦੀ ਹੈ, ਉਹ ਅਵਚੇਤਨ ਵਿੱਚ ਚਲੀ ਜਾਂਦੀ ਹੈ। ਤੇ ਇਹ ਜਿਹੜੀ ਸੁਰਤ ਹੈ, ਇਹ ਜਿਹੜਾ ਮਨ ਹੈ, ਇਹ ਅਲੰਕਾਰ ਬਣਾਉਂਦਾ ਤੇ ਢਾਹ ਦਿੰਦਾ, ਇਹ ਕਦੇ ਸੌਂਦਾ ਨਹੀਂ ਹੈ। ਬੰਦਾ ਸਰੀਰ ਕਰਕੇ ਸੌਂ ਜਾਂਦਾ, ਮਨ ਜਾਗਦਾ ਰਹਿੰਦਾ ਹੈ, ਸੁਰਤ ਸੁਚੇਤ ਰਹਿੰਦੀ ਹੈ। ਇਸ ਕਰਕੇ ਮਹਾਰਾਜ ਨੇ ਇੱਕ ਬਚਨ ਬਾਣੀ ਵਿੱਚ ਸਾਡੀ ਝੋਲੀ ਪਾਇਆ, ਜੇ ਦਿਨ ਸਾਡਾ ਉਲਾਂਭਿਆਂ ਵਿੱਚ ਲੰਘੇ, ਮਿਹਣਿਆਂ ਵਿੱਚ ਗੁਜ਼ਰੇ, ਜੋ ਕੁਝ ਵੀ ਆਪਾਂ ਸੋਚਦੇ ਹਾਂ, ਚਿਤਵਦੇ ਹਾਂ, ਕਰਦੇ ਹਾਂ, ਉਹ ਜਿਹੜੇ ਖਿਆਲ ਆ, ਉਹ ਰਾਤ ਦੇ ਸਮੇਂ ਮਹਾਰਾਜ ਕਹਿੰਦੇ ਜਿਹੜੇ ਸੌਵਾਂ 'ਚ ਹੁੰਦੇ ਆ, ਹਜ਼ਾਰਾਂ 'ਚ ਹੋ ਜਾਂਦੇ ਆ। ਸੌ ਉਲਾਂਭਹਿ ਦਿਨੈ ਕੇ ਰਾਤੀ ਮਿਲਣ ਸਹੰਸ। ਮਹਾਰਾਜ ਕਹਿੰਦੇ ਰਾਤ ਨੂੰ ਹਜ਼ਾਰਾਂ ਵਿੱਚ ਆ ਗਏ, ਕਿਉਂ ਹੋਇਆ ਐਸਾ? ਸਿਫਤ ਸਲਾਹਨ ਛੱਡ ਕੇ, ਕਿਉਂਕਿ ਗੁਰੂ ਦੀ ਸਿਫਤ ਛੱਡ ਦਿੱਤੀ ਹੈ, ਬਾਣੀ ਨਹੀਂ ਪੜ੍ਹੀ, ਪਾਠ ਨਹੀਂ ਕੀਤਾ, ਉਹਨੂੰ ਇਸ ਸੁਰਤ ਕਰਕੇ ਸਿਮਰਿਆ ਨਹੀਂ, ਯਾਦ ਨਹੀਂ ਕੀਤਾ, ਕਿਸੇ ਦਾ ਭਲਾ ਨਹੀਂ ਸੋਚਿਆ। ਸਿਫਤ ਸਲਾਹਨ ਛੱਡ ਕੇ ਕੁਰੰਗੀ ਲੱਗਾ ਹੰਸ। ਇਹ ਜਿਹੜਾ ਜੀਵਨ ਹੰਸ ਰੂਪੀ ਸੁਰਤ ਮਨ ਹੈ, ਮਹਾਰਾਜ ਕਹਿੰਦੇ ਕੁਰੰਗੀ ਲੱਗਾ, ਰੰਗ ਛੱਡ ਕੇ ਕੁਰੰਗ ਵਾਲੇ ਪਾਸੇ ਦੌੜਿਆ ਹੈ। ਤੇ ਹਾਲਤ ਉਸ ਰਾਜੇ ਵਰਗੀ ਹੈ ਜਿਹੜਾ ਸੁੱਤਾ ਸਿੰਘਾਸਨ ਤੇ ਹੈ, ਸੁਪਨੇ 'ਚ ਭਿਖਾਰੀ ਬਣਿਆ। ਮਹਾਰਾਜ ਇੱਥੇ ਵੀ ਸ਼ਬਦ ਵਰਤਦੇ ਆ, ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਬਿਸਰੇ ਰਾਜ ਰਸ ਭੋਗ ਜਗਤ ਪਖਲਾਇਆ। ਕਹਿੰਦੇ ਰਾਜ ਰਸ ਭੋਗ ਸਾਰਾ ਕੁਝ ਵਿਸਰ ਗਿਆ, ਭੁੱਲ ਗਿਆ ਵੀ ਹੈ ਹੀ ਕੁਛ ਨਹੀਂ, ਖੁਆਰ ਹੋਇਆ। ਜਾਗਤ ਪਖਲਾਇਆ, ਜਦੋਂ ਤਰਬਕ ਕੇ ਇੱਕਦਮ ਉੱਠਿਆ ਤੇ ਉਹਨੇ ਆਪਣੇ ਆਸ-ਪਾਸ ਵੇਖਿਆ ਵੀ ਹੈ ਤੇ ਸਾਰਾ ਕੁਝ ਹੀ ਹੈ, ਪਰ ਇਹ ਕੈਸਾ ਸੁਪਨਾ ਸੀ ਵੀ ਮੈਂ ਰਾਜੇ ਤੋਂ ਇੱਕ ਛਿਨ ਵਿੱਚ ਭਿਖਾਰੀ ਬਣ ਗਿਆ। ਇਹ ਕਿਉਂ ਹੋਇਆ? ਤੇ ਵੇਖੋ ਵੀ ਉਹਨਾਂ ਸਮਿਆਂ 'ਚ ਉਹ ਨਾਲ ਜੋਤਸ਼ੀ ਰੱਖਦੇ, ਨਜ਼ੂਮੀ ਰੱਖਦੇ, ਉਹਨਾਂ ਨੂੰ ਫਿਰ ਪੁੱਛਦੇ ਵੀ ਜੇ ਆਹ ਸੁਪਨਾ ਆਇਆ ਤੇ ਇਹ ਕਿਉਂ ਆਇਆ? ਉਹ ਫਿਰ ਆਪਣਾ ਜੋਤਿਸ਼ ਲਾ ਕੇ, ਜਿਹੜਾ ਨਜ਼ੂਮੀ ਹੁੰਦਾ ਉਹ ਆਪਣੇ ਹਿਸਾਬ ਨਾਲ ਰਾਜੇ ਨੂੰ ਦੱਸਦਾ ਵੀ ਇੱਦਾਂ ਹੋਣ ਵਾਲਾ, ਇੱਦਾਂ ਹੋਣ ਵਾਲਾ। ਉਹ ਬੜਾ ਭਰੋਸਾ ਉਹਨਾਂ ਤੇ ਕਰਦੇ ਸਨ। ਇਹ ਉਦਾਹਰਨਾਂ ਮਹਾਰਾਜ ਨੇ ਵਰਤੀਆਂ ਵੀ ਕਿਉਂਕਿ ਇੱਕ ਦੇ ਬੰਦਾ ਉਹ ਹੈ ਜਿਹਨੂੰ ਸੁਪਨਾ ਆਇਆ, ਉਹ ਕਹਿੰਦਾ ਵੀ ਹੈ ਹੀ ਕੁਛ ਨਹੀਂ, ਪਰ ਇੱਕ ਉਹ ਹੈ ਜਿਹਨੂੰ ਕੁਝ ਖੁੱਸਣ ਦਾ, ਕੁਝ ਹੱਥੋਂ ਜਾਣ ਦਾ ਡਰ ਹੈ, ਉਹਨੂੰ ਫਿਰ ਚਿੰਤਾ ਲੱਗ ਜਾਂਦੀ ਹੈ, ਫਿਕਰ ਲੱਗ ਜਾਂਦਾ ਵੀ ਜੇ ਇੱਦਾਂ ਹੋ ਗਿਆ ਤੇ ਕੀ ਕਰਾਂਗੇ। ਇਸ ਕਰਕੇ ਮਹਾਰਾਜ ਨੇ ਚਿੰਤਾ ਵਿੱਚੋਂ ਕੱਢਿਆ ਤੇ ਵੱਡੇ ਵੱਡੇ ਗੁਰਸਿੱਖ ਜੀਵਨ ਵਾਲੇ ਉਹਨਾਂ ਨੂੰ ਸ਼ੁਕਰਾਨੇ ਵਿੱਚ ਰਹਿੰਦਿਆਂ ਵੇਖਿਆ, ਭਾਵੇਂ ਉਹ ਕੱਖਾਂ ਤੋਂ ਲੱਖ ਹੋਏ ਤੇ ਲੱਖਾਂ ਤੋਂ ਕੱਖ ਹੋਏ। ਉਹਨਾਂ ਆਖਿਆ ਵੀ ਇਹ ਮੌਜ ਹੈ ਮਾਲਕ ਦੀ। ਹਿੰਦੁਸਤਾਨ ਦਾ ਬਾਦਸ਼ਾਹ ਬਹਾਦਰ ਸ਼ਾਹ ਮੁਖਲਸਗੜ੍ਹ ਲੋਹਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਾਉਂਦਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜਨ ਵਾਸਤੇ ਆਇਆ। ਚਾਰੇ ਉਹਦੇ ਪੁੱਤਰ ਨਾਲ ਸਾਰੇ ਉਮਰਾਵ ਚੌਧਰੀ ਵਜ਼ੀਰ ਉਹਦੇ ਕੋਲ ਆ, ਪਰ ਉਹ ਬੰਦਾ ਸਿੰਘ ਨੂੰ ਫੜ ਨਾ ਸਕਿਆ। ਉਹ ਪਹਾੜਾਂ ਵੱਲ ਚਲੇ ਗਏ। ਗੁਲਾਬਾ ਉਹਨਾਂ ਦੇ ਹੱਥ ਆਇਆ, ਉਹ ਬੈਠਾ ਹੋਇਆ ਸੀ, ਉਹਨੂੰ ਬਿਠਾ ਕੇ ਬੰਦਾ ਸਿੰਘ ਚਲਿਆ ਗਿਆ। ਉਹ ਫਿਰ ਲਾਹੌਰ ਚਲਿਆ ਗਿਆ। ਬਹਾਦਰ ਸ਼ਾਹ ਲੋਹਗੜ੍ਹ ਤੋਂ ਲਾਹੌਰ ਗਿਆ। ਹੁਣ ਇੰਨੇ ਪਾਪ ਕੀਤੇ ਆ, ਤਖਤ ਤੇ ਬੈਠਾ, ਆਪਣਿਆਂ ਦੇ ਨਾਲ ਕਿੰਨੀ ਵਧੀਕੀ ਕੀਤੀ ਆ, ਕਿੰਨਿਆਂ ਦੇ ਨਾਲ ਧੱਕਾ ਕੀਤਾ, ਉਹ ਪਾਪ ਪਰੇਸ਼ਾਨ ਕਰਦੇ ਆ। ਉੱਥੇ ਜਦੋਂ ਉਹਨੇ ਆਪਣਾ ਡੇਰਾ ਕੀਤਾ, ਰਾਤ ਨੂੰ ਉਹਨੂੰ ਨੀਂਦ ਨਹੀਂ ਆਉਂਦੀ। ਉਹਦੇ ਕੰਨਾਂ 'ਚ ਆਵਾਜ਼ ਪੈਂਦੀ ਹੈ ਕੁੱਤੇ ਦੇ ਭੌਂਕਣ ਦੀ, ਕਿਉਂਕਿ ਉਤਾਰਾ ਕੀਤਾ ਹੋਇਆ, ਉੱਥੇ ਘੋੜੇ ਵੀ ਆ, ਘੋੜਿਆਂ ਦੀਆਂ ਟਾਪਾਂ ਦੀ, ਸੁੰਮਾਂ ਦੀ। ਉਹ ਫਿਰ ਦਿਨ ਵੇਲੇ ਕਹਿੰਦਾ ਵੀ ਜਿੰਨੇ ਵੀ ਕੁੱਤੇ ਆ ਨਾ, ਸਾਰੇ ਮਾਰ ਦਿਓ। ਖੌਫ ਪੈਦਾ ਹੋ ਗਿਆ, ਧਿਆਨ ਉਸ ਪਾਸੇ ਚਲਿਆ ਗਿਆ। ਮੈਨੂੰ ਰਾਤ ਨੂੰ ਘੋੜਿਆਂ ਦੀਆਂ ਟਾਪਾਂ ਨਹੀਂ ਸੁਣਨੀਆਂ ਚਾਹੀਦੀਆਂ। ਵੱਡੇ ਵੱਡੇ ਨਜ਼ੂਮੀ ਜੋਤਸ਼ੀ ਇਕੱਠੇ ਕੀਤੇ ਗਏ, ਪਰ ਉਹਦੇ ਮਰਜ਼ ਦਾ ਇਲਾਜ ਨਾ ਹੋਇਆ, ਉਹਦੀ ਮੌਤ ਹੋ ਗਈ। ਆਖਿਆ ਵੀ ਇਹ ਐਸੀ ਖੇਡ ਹੈ, ਹੈ ਸਾਰਾ ਕੁਝ ਕੋਲ ਜਾਗਤ ਪਖਲਾਇਆ, ਆਰਜਾ ਗਈ ਵਿਹਾਏ ਧੰਦੈ ਧਾਇਆ। ਮਹਾਰਾਜ ਕਹਿੰਦੇ ਉਮਰ ਬਤੀਤ ਹੋ ਗਈ, ਧੰਦਿਆਂ ਵਿੱਚ ਗੁਜ਼ਰ ਗਈ। ਪੂਰਨ ਭਏ ਨਾ ਕਾਮ ਮੋਹਿਆ ਮਾਇਆ। ਤੇ ਜਦੋਂ ਕਿਤੇ ਪੁੱਛਿਆ ਨਾ ਵੀ ਇੰਨੀ ਉਮਰ ਲੰਘ ਗਈ, ਹੁਣ ਤੇ ਕੋਈ ਕੰਮ ਐਸਾ ਤੇ ਨਹੀਂ ਜਿਹੜਾ ਅਧੂਰਾ ਰਹਿ ਗਿਆ ਹੋਵੇ। ਕਦੀ ਕਿਸੇ ਬੰਦੇ ਨੇ ਕਿਹਾ ਵੀ ਨਹੀਂ, ਵੀ ਸਾਰਾ ਕੁਝ ਕਰ ਲਿਆ।
ਮਹਾਰਾਜ ਕਹਿੰਦੇ ਪੂਰਨ ਭਏ ਨਾ ਕਾਮ, ਕੰਮ ਪੂਰੇ ਨਹੀਂ ਹੋਏ। ਮੋਹਿਆ ਮਾਇਆ, ਕਿਉਂਕਿ ਮਾਇਆ ਦਾ ਮੋਹ ਹੈ। ਉਹ ਪਹਿਲਾਂ ਧੀਆਂ ਪੁੱਤਰਾਂ ਤੱਕ, ਫਿਰ ਪੋਤਰੇ ਪੋਤਰੀਆਂ ਤੱਕ ਹੋ ਗਿਆ। ਜੇ ਸਾਹ ਚੱਲਦੇ ਆ ਤੇ ਫਿਰ ਅਗਾਂਹ ਪੜੋਤਰਿਆਂ ਤੱਕ ਆਸ ਚਲੇ ਗਈ। ਕਿਆ ਵਿਚਾਰਾ ਜੰਤ ਜਾਂ ਆਪ ਭੁਲਾਇਆ। ਮਹਾਰਾਜ ਕਹਿੰਦੇ ਉਸ ਜੰਤ ਦੇ ਹੱਥ ਵਿੱਚ ਕੁਝ ਨਹੀਂ ਹੈ, ਜਿਹੜਾ ਮਾਲਕ ਦੇ ਰਾਹ ਤੋਂ ਖੁੰਝਾ ਹੋਇਆ, ਉਹਨੂੰ ਭੁੱਲਿਆ ਹੋਇਆ ਹੈ, ਉਹ ਇਸ ਮਾਇਆ ਦੇ ਪ੍ਰਭਾਵ ਹੇਠ ਹੈ। ਸ਼ਲੋਕ ਵਿੱਚ ਮਹਾਰਾਜ ਕਿਰਪਾ ਕੀਤੀ। ਸ਼ਲੋਕ ਅਨਿਕ ਲੀਲਾ ਰਾਜ ਰਸ ਰੂਪੰ ਛਤਰ ਚਮਰ ਤਖਤ ਆਸਨੰ। ਬਹੁਤ ਕੁਝ ਹੈ, ਰਾਜ ਭਾਗ ਹੈ, ਰਸ ਹੈ, ਰੂਪ ਹੈ, ਛਤਰ ਝੁੱਲਦੇ ਆ, ਚੌਰ ਕਰਨ ਵਾਲੇ ਆ, ਤਖਤ ਹੈ, ਆਸਣ ਹੈ। ਰਚੰਤ ਮੂੜ ਅਗਿਆਨ ਅੰਧਾ, ਨਾਨਕ ਸੁਪਨ ਮਨੋਰਥ ਮਾਇਆ। ਅਗਿਆਨਤਾ ਵਿੱਚ ਫਿਰ ਵੀ ਕਹਿੰਦੇ ਉਲਝਿਆ ਹੋਇਆ, ਮਾਇਆ ਦਾ ਪ੍ਰਭਾਵ ਉੱਥੇ ਵੀ ਹੈ। ਸੁਪਨੇ ਹਬ ਰੰਗ ਮਾਣਿਆ, ਮਿੱਠਾ ਲੱਗੜਾ ਮੋਹ। ਕਹਿੰਦੇ ਸੁਪਨੇ 'ਚ ਰੰਗ ਮਾਣੇ ਤੇ ਇਹ ਮੋਹ ਬੜਾ ਮਿੱਠਾ ਲੱਗਾ, ਇਹ ਮੋਹ ਬਹੁਤ ਚੰਗਾ ਲੱਗਾ ਵੀ ਜਿਹੜੀ ਚੀਜ਼ ਅਸਲੀਅਤ ਵਿੱਚ ਨਹੀਂ ਉਹ ਸੁਪਨੇ 'ਚ ਮਿਲ ਗਈ। ਨਾਨਕ ਨਾਮ ਵਿਹੂਣੀਆਂ ਸੁੰਦਰ ਮਾਇਆ ਧਰੋਹ। ਹੇ ਨਾਨਕ, ਜੇ ਨਾਮ ਤੋਂ ਵਿਹੂਣੇ ਆ, ਸੱਖਣੇ ਆ, ਤੇ ਇਹ ਸਮਝੀਏ ਵੀ ਮਾਇਆ ਦਾ ਧਰੋਹ ਹੈ। ਸੁੰਦਰ ਲੱਗਦਾ, ਸੋਹਣਾ ਲੱਗਦਾ। ਸੁਪਨਾ ਸੱਚ ਨਹੀਂ, ਪਰ ਮੂਰਖ ਮਾਇਆ ਦੇ ਪ੍ਰਭਾਵ ਵਿੱਚ ਹੈ, ਇਸ ਕਰਕੇ ਸੱਚ ਮੰਨਿਆ। ਮਹਾਰਾਜ ਕਹਿੰਦੇ ਉਸ ਪਿਆਰੇ ਨੂੰ ਚੇਤੇ ਕਰ, ਉਹਨੂੰ ਸਿਮਰ, ਜਿਸ ਦਾ ਸਿਮਰਨ ਕੀਤਿਆਂ ਇਹ ਜੀਵਨ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੋਏਗਾ। ਗੁਰੂ ਕਿਰਪਾ ਕਰੇ, ਸਤਿਗੁਰ ਜੀਆਂ ਦੇ ਬਚਨ ਸਾਡੇ ਜੀਵਨ ਦਾ ਆਧਾਰ ਆਸਰਾ ਬਣਨ। ਮਹਾਰਾਜ ਸਭਨਾਂ ਦੀ ਹਾਜ਼ਰੀ ਸੇਵਾ ਦਰ ਪ੍ਰਵਾਨ ਕਰੇ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।